ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਜੀ। ਸੋ ਜੀ, ਮੈਂ ਅੱਜ ਤੁਹਾਨੂੰ ਹਲਦੀ ਦੀ ਖੇਤੀ ਬਾਰੇ ਦੱਸਾਂਗਾ ਜੀ। ਹਾਂਜੀ, ਆਪਾਂ ਆਪਣੇ ਖੇਤ ਵਿੱਚ ਵੀ ਹਲਦੀ ਵੀ ਲਗਾਈ ਸੀ ਜੀ। ਆਪਾਂ ਝੋਨੇ ਦੇ ਨਾਲ ਨਾਲ ਆਪਾਂ ਹਲਦੀ ਦੀ ਖੇਤੀ ਵੀ ਕਰਨੇ ਆ ਔਰ ਆਪਾਂ ਆਪਣੇ ਘਰ ਦੀ ਹਲਦੀ ਤਿਆਰ ਕਰਕੇ ਔਰ ਆਪਾਂ ਬਾਜ਼ਾਰ ਵਿੱਚ ਸੇਲ ਵੀ ਕਰਨੇ ਆ ਔਰ ਘਰ ਵਾਸਤੇ ਵੀ ਰੱਖਨੇ ਆ। ਔਰ ਜਿੱਦਾਂ ਹਲਦੀ ਬਾਰੇ ਆਪਾਂ ਤੁਹਾਨੂੰ ਦੱਸਾਂਗੇ, ਹਲਦੀ ਦੀ ਲਵਾਈ ਔਰ ਇਸ ਦੀ ਪਟਾਈ ਬਾਰੇ ਦੱਸਾਂਗੇ ਜੀ। ਆਪਣੇ ਘਰ ਦਾ ਹੀ ਹਲਦੀ ਦਾ ਬੀਜ ਤਿਆਰ ਕਰਨੇ ਆ, ਕਿਉਂਕਿ ਆਪਾਂ ਹਰ ਸਾਲ ਹੀ ਲਗਾਉਂਦੇ ਆ। ਔਰ ਹਲਦੀ ਆਪਾਂ ਵਧੀਆ ਬੀਜ ਆਪਾਂ ਘਰੇ ਰੱਖ ਕੇ, ਵਿੱਚੋਂ ਛਾਂਟ ਕੇ ਬੀਜ ਰੱਖ ਕੇ ਤਿਆਰ ਕਰਨੇ ਆ। ਔਰ ਹਲਦੀ ਆਪਾਂ ਲਗਾਉਂਦੇ ਆ ਜੀ ਜੂਨ ਔਰ ਮਈ ਦੇ ਮਹੀਨੇ ਵਿੱਚ। ਔਰ ਇਸ ਨੂੰ ਆਪਾਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਆਪਾਂ ਡੋਲਾਂ ਬਣਾ ਲੈਣੀਆਂ ਜੀ। ਆਪਣੇ ਪੈਲੀ ਖੇਤ ਤਿਆਰ ਕਰਕੇ ਡੋਲਾਂ ਬਣਾ ਕੇ ਔਰ ਇਸ ਵਿੱਚ ਜੋ ਵੀ ਆਪਾਂ ਮਿਲਾਉਣਾ, ਮੱਲੜ ਮਿਲਾ ਲਓ, ਡਾਈ ਰੇਹ ਮਿਲਾ ਲਓ। ਔਰ ਜਿਸ ਤਰ੍ਹਾਂ ਵੀ ਆਪਾਂ ਆਪਣਾ ਖੇਤ ਚੰਗੀ ਤਰ੍ਹਾਂ ਤਿਆਰ ਕਰਕੇ ਔਰ ਆਪਣੇ ਜੋ ਹਲਦੀ ਦਾ ਬੀਜ ਤਿਆਰ ਕੀਤਾ ਹੋਇਆ ਹੈ, ਜਿਹੜਾ ਅੱਛਾ ਬੀਜ ਹੈ ਉਹ ਹਾਈਬ੍ਰਿਡ ਹੈ ਜੀ। ਔਰ ਆਪਾਂ ਹਾਈਬ੍ਰਿਡ ਬੀਜ ਹੀ ਲਗਾਉਂਦੇ ਹਾਂ ਜੀ। ਔਰ ਆਪਾਂ ਚੋਣਵਾਂ ਬੀਜ ਹੀ ਆਪਣੇ ਹਲਦੀ ਖੇਤਾਂ ਵਿੱਚ ਲਗਾਉਂਦੇ ਹਾਂ ਔਰ ਇਸ ਨਾਲ ਸਾਨੂੰ ਬਹੁਤ ਫਾਇਦਾ ਹੁੰਦਾ ਹੈ ਔਰ ਝਾੜ ਵੀ ਬਹੁਤ ਜ਼ਿਆਦਾ ਹੁੰਦਾ ਹੈ। ਔਰ ਇਸ ਦਾ ਜੋ ਵੀ ਹੈਗਾ ਆਪਾਂ ਨੂੰ ਬਹੁਤ ਫਾਇਦਾ ਹੁੰਦਾ ਹੈ। ਹਲਦੀ ਆਪਾਂ ਘਰ ਵਾਸਤੇ ਤਿਆਰ ਕਰਦੇ ਹਾਂ। ਜਦੋਂ ਇਸ ਦੀ ਪਟਾਈ ਹੁੰਦੀ ਹੈ, ਜਨਵਰੀ ਔਰ ਫਰਵਰੀ, ਮਾਰਚ ਵਿੱਚ ਇਸ ਦੀ ਪਟਾਈ ਸ਼ੁਰੂ ਹੋ ਜਾਂਦੀ ਹੈ। ਔਰ ਆਪਾਂ ਆਪਣੇ ਘਰ ਵਾਸਤੇ ਤਿਆਰ ਕਰਨ ਵਾਸਤੇ ਇਸ ਦੀ ਪਟਾਈ ਕਰਕੇ ਔਰ ਜਿੱਦਾਂ ਆਪਾਂ ਘਰ ਵਾਸਤੇ ਜੋ ਵੀ ਆਪਾਂ ਤਿਆਰ ਕਰਨੀ ਹੈ ਹਲਦੀ, ਇਸ ਨੂੰ ਉਬਾਲ ਕੇ ਔਰ ਸੁਕਾ ਕੇ ਆਪਾਂ ਇਸ ਨੂੰ ਆਪਣੇ ਘਰ ਵਾਸਤੇ ਤਿਆਰ ਕਰਦੇ ਹਾਂ। ਔਰ ਇਸ ਤਰ੍ਹਾਂ ਆਪਾਂ ਆਪਣੀ ਹਲਦੀ ਨੂੰ ਜਿੱਦਾਂ ਚੰਗੀ ਤਰ੍ਹਾਂ ਆਪਣੇ ਖੇਤ 'ਚੋਂ ਪੱਟ ਕੇ, ਚੰਗੀ ਤਰ੍ਹਾਂ ਸਾਫ਼ ਕਰਕੇ, ਇਸ ਨੂੰ ਉਬਾਲ ਕੇ ਇਸ ਵਿੱਚ ਆਪਾਂ ਮੇਥਰਾ ਵੀ ਪਾ ਸਕਦੇ ਹਾਂ। ਮੇਥਰਾ ਔਰ ਹਲਦੀ ਨੂੰ ਮਿਕਸ ਕਰਕੇ ਆਪਾਂ ਪਿਹਾ ਕੇ ਔਰ ਆਪਾਂ ਆਪਣੇ ਸਬਜ਼ੀਆਂ ਮਸਾਲੇ ਵਾਸਤੇ ਵਰਤ ਸਕਦੇ ਹਾਂ। ਔਰ ਇਸ ਨਾਲ ਆਪਾਂ ਘਰ ਦੀ ਹਲਦੀ ਤਿਆਰ ਕਰਨੇ ਆ ਔਰ ਆਪਣਾ ਸਾਲ ਤੋਂ ਡੇਢ ਸਾਲ ਵੀ ਆਪਣਾ ਇਸ ਨਾਲ ਲੰਘ ਜਾਂਦਾ ਹੈ। ਔਰ ਇਸ ਨੂੰ ਆਪਾਂ ਆਪਣੇ ਬਾਜ਼ਾਰ ਵਿੱਚ ਮੰਡੀਕਰਨ ਵੀ ਕਰਨੇ ਹਾਂ। ਇਸ ਨਾਲ ਸਾਨੂੰ ਬਹੁਤ ਫਾਇਦਾ ਹੁੰਦਾ ਹੈ। ਹਲਦੀ ਦੀ ਖੇਤੀ ਕਰਨੀ ਹੈ, ਇਸ ਨਾਲ ਬਹੁਤ ਘੱਟ ਖਰਚਾ ਹੁੰਦਾ ਹੈ ਔਰ ਵੱਧ ਮੁਨਾਫਾ ਹੁੰਦਾ ਹੈ। ਜਿੱਦਾਂ ਕਿ ਆਪਾਂ ਆਪਣੇ ਘਰ ਵਾਸਤੇ ਆਪਾਂ ਹਲਦੀ ਤਿਆਰ ਕਰਨੀ ਹੈ ਔਰ ਜਿੱਦਾਂ ਆਪਣੇ 2 ਕਿਲੋ ਹਲਦੀ ਆਪਾਂ ਖੇਤ 'ਚ ਪੱਟ ਕੇ, ਸਾਫ਼ ਸਫਾਈ ਕਰਕੇ, ਇਸ ਨੂੰ ਸੁਕਾ ਕੇ ਔਰ ਉਬਾਲ ਕੇ ਤੇ ਔਰ ਇਸ ਵਿੱਚ ਆਪਾਂ ਪਾਈਆ ਮੇਥਾ 2 ਕਿਲੋ ਹਲਦੀ ਵਿੱਚ ਪਾ ਕੇ ਆਪਣੇ ਘਰ ਵਾਸਤੇ ਤਿਆਰ ਕਰ ਸਕਦੇ ਹਾਂ। ਔਰ ਇਸ ਨਾਲ ਜੋ ਵੀ ਆਪਾਂ ਜਿਹੜਾ ਆਪਾਂ ਮੇਥਰਾ ਪਾਉਂਦੇ ਹਾਂ, ਇਸ ਨਾਲ ਹਲਦੀ ਖਰਾਬ ਨਹੀਂ ਹੁੰਦੀ ਔਰ ਲੰਬਾ ਟਾਈਮ ਚੱਲ ਜਾਂਦੀ ਹੈ। ਔਰ ਇੱਦਾਂ ਆਪਾਂ ਆਪਣਾ ਖੇਤ ਵਿੱਚ ਹਲਦੀ ਲਗਾਈ ਹੈ, ਇਸ 'ਤੇ ਆਪਾਂ ਇੱਕ ਵੀ ਸਪਰੇਅ ਨਹੀਂ ਕੀਤਾ ਹੈਗਾ, ਬਿਨਾਂ ਸਪਰੇਅ ਤੋਂ ਤਿਆਰ ਹੋਈ ਹੈ। ਔਰ ਇਸ ਨੂੰ ਸਿਰਫ ਆਪਾਂ ਸਿਰਫ ਇੱਕ ਸਲਾਬ ਨਾਲ ਥੋੜ੍ਹਾ ਹੀ ਘੱਟ ਪਾਣੀ ਲਗਾਉਂਦੇ ਰਹੇ ਹਾਂ ਔਰ ਆਪਣੇ ਹਲਦੀ ਤਿਆਰ ਹੋ ਗਈ ਹੈ। ਔਰ ਇਸ ਨਾਲ ਜੇ ਆਪਾਂ ਇਸ ਨੂੰ ਜ਼ਿਆਦਾ ਪਾਣੀ ਲਗਾ ਦਈਏ ਔਰ ਇਹ ਇਸ ਦਾ ਗਲਣ ਦਾ ਬਹੁਤ ਜ਼ਿਆਦਾ ਡਰ ਰਹਿੰਦਾ ਹੈ, ਹਲਦੀ ਖਰਾਬ ਹੋ ਜਾਂਦੀ ਹੈ। ਔਰ ਜਿੱਦਾਂ ਆਪਣਾ ਹੁਣ ਆਪਾਂ ਹਲਦੀ ਲਗਾਈ ਹੈ ਔਰ ਇਸ ਦੀ ਪਟਾਈ ਆਪਾਂ ਜਨਵਰੀ ਫਰਵਰੀ ਵਿੱਚ ਕਰ ਦੇਣੀ ਹੈ। ਔਰ ਇਸ ਤੋਂ ਇਲਾਵਾ ਤੁਸੀਂ ਆਪਣੇ ਘਰਾਂ ਵਿੱਚ ਜਾਂ ਗਮਲਿਆਂ ਵਿੱਚ ਵੀ ਲਗਾ ਸਕਦੇ ਹੋ ਹਲਦੀ ਦੀ ਖੇਤੀ। ਔਰ ਇਸ ਤਰ੍ਹਾਂ ਤੁਸੀਂ ਆਪਣੇ ਮਸਾਲਿਆਂ ਵਾਸਤੇ ਔਰ ਘਰ ਵਾਸਤੇ ਹਲਦੀ ਆਪਣੇ ਘਰੇ ਹੀ ਤਿਆਰ ਕਰ ਸਕਦੇ ਹੋ। ਔਰ ਜੇ ਤੁਹਾਨੂੰ ਸਾਡੀ ਇਹ ਹਲਦੀ ਦੀ ਖੇਤੀ ਬਾਰੇ ਜਾਂ ਹਲਦੀ ਜੋ ਵੀ ਤੁਹਾਨੂੰ ਆਪਾਂ ਜਾਣਕਾਰੀ ਦਿੱਤੀ ਹਲਦੀ ਬਾਰੇ, ਜੇ ਸਾਡੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ, ਸਾਡੀ ਇਸ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰੋ ਜੇ, ਤਾਂ ਕਿ ਅਸੀਂ ਹੋਰ ਤੁਹਾਨੂੰ ਵੱਧ ਤੋਂ ਵੱਧ ਫਸਲ ਬਾਰੇ, ਖੇਤੀਬਾੜੀ ਬਾਰੇ ਵਾਸਤੇ ਔਰ ਫਸਲਾਂ ਬਾਰੇ, ਸਬਜ਼ੀਆਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਦੇ ਸਕੀਏ। ਔਰ ਆਪ ਜੀ ਦੇ ਸਹਿਯੋਗ ਨਾਲ ਹੀ ਸਾਡਾ ਇਹ ਚੈਨਲ ਅਗਾਂਹ ਚੱਲ ਪਾਏਗਾ। ਆਪ ਜੀ ਦਾ ਸਭ ਜੀ ਦਾ ਧੰਨਵਾਦ ਜੀ।